ਹੈ। ਭਗਵੰਤ ਮਾਨ ਆ ਜਾਵੇ, ਕੈਪਟਨ ਆ ਜਾਵੇ, ਚੰਨੀ ਆ ਜਾਵੇ, ਬਾਦਲ ਆ ਜਾਵੇ, ਇਹਨਾਂ ਦੀਆਂ ਨੀਤੀਆਂ ਦਾ ਕੋਈ ਅੰਤਰ ਨਹੀਂ। ਜਿਨ੍ਹਾਂ ਨੀਤੀਆਂ ਤੋਂ ਸਤਾਏ ਹੋਏ ਕਿਸਾਨ ਨੇ, ਮਜ਼ਦੂਰ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਨੀਤੀਆਂ ਤੋਂ ਹੀ ਤੁਸੀਂ ਸਤਾਏ ਹੋਏ ਹੋ। ਉਹਨਾਂ ਨੀਤੀਆਂ ਕਰਕੇ ਤੁਹਾਡੇ ਅਦਾਰਿਆਂ ਦਾ ਉਜਾੜਾ ਹੋ ਰਿਹਾ। ਉਹਨਾਂ ਨੀਤੀਆਂ ਕਰਕੇ ਹੀ ਜਿਹੜੀਆਂ ਥੋੜੀਆਂ ਬਹੁਤੀਆਂ ਸੁੱਖ ਸਹੂਲਤਾਂ, ਮਾੜੀ ਮੋਟੀ ਰਾਹਤ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਦੀ ਸੀਗੀ, ਉਹ ਸਾਰੀਆਂ ਖੋਹੀਆਂ ਜਾ ਰਹੀਆਂ। ਅੱਜ ਲੋਕਾਂ ਤੋਂ ਵਿੱਦਿਆ ਖੋਹੀ ਜਾ ਰਹੀ ਹੈ, ਲੋਕਾਂ ਤੋਂ ਇਲਾਜ ਖੋਹਿਆ ਜਾ ਰਿਹਾ ਹੈ, ਕਿਸਾਨੀ ਨੂੰ ਕਿਸਾਨੀ ਦੇ ਖੇਤਰ ਤੋਂ ਬਾਹਰ ਕੱਢਿਆ ਜਾ ਰਿਹਾ ਹੈ, ਮਜ਼ਦੂਰ ਦਿਹਾੜੀ ਦੇ ਲਈ ਚੌਂਕਾਂ 'ਚ ਰੁਲਦਾ ਫਿਰਦਾ ਹੈ, ਧੀਆਂ ਦੀ ਕੋਈ ਇੱਜ਼ਤ ਨਹੀਂ ਹੋ ਰਹੀ ਹੈ। ਮੈਂ ਸਮਝਦਾ ਕੋਈ ਵਰਗ ਐਸਾ ਨਹੀਂ ਥੱਲੇ ਦਾ ਜਿਹੜਾ ਅੱਜ ਦੁਖੀ ਨਾ ਹੋਵੇ ਇਹਨਾਂ ਨੀਤੀਆਂ ਤੋਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਇਕੱਲੇ ਮੁਲਾਜ਼ਮ ਤੇ ਪੈਨਸ਼ਨ ਨਹੀਂ, ਸਮੁੱਚੇ ਕਿਰਤੀ ਲੋਕਾਂ ਨੂੰ ਜਿਹੜੇ ਵੱਖ-ਵੱਖ ਵਰਗਾਂ ਦੇ ਅੰਦਰ ਪਿੜਾਂ ਦੇ ਵਿੱਚ ਨੇ, ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਨੇ, ਉਹਨਾਂ ਨਾਲ ਸਾਨੂੰ ਮੋਢੇ ਨਾਲ ਮੋਢਾ ਜੋੜਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਤਾਂ ਜੋ ਇਹਨਾਂ ਨੀਤੀਆਂ ਦਾ ਮੁਕਾਬਲਾ ਅਸੀਂ ਬੱਝਵੇਂ ਰੂਪ ਦੇ ਵਿੱਚ ਸਾਰੇ ਇਕੱਠੇ ਹੋ ਕੇ ਦੇ ਸਕੀਏ। ਇਹ ਠੀਕ ਹੈ ਸਾਡੀਆਂ ਕੁਝ ਆਰਥਿਕ ਮੰਗਾਂ ਹੋਣਗੀਆਂ, ਨਾਲ ਸਾਡੇ ਅਦਾਰਿਆਂ ਦੀ ਬਚਾਉਣ ਦੀ ਗੱਲ ਹੈ, ਪਰ ਸਾਡੀ ਨਿਗਾਹ ਉਹਨਾਂ ਧੀਆਂ ਭੈਣਾਂ ਵੱਲ ਵੀ ਹੋਣੀ ਚਾਹੀਦੀ ਹੈ ਜਿਹੜੇ ਆਪਣੇ ਇਲਾਜ ਕਰਾਉਣ ਵਾਸਤੇ, ਆਪਣੇ ਬੱਚੇ ਨੂੰ ਪੜ੍ਹਾਉਣ ਵਾਸਤੇ ਆਪਣੇ ਜਿਸਮ ਤੱਕ ਉਹਨਾਂ ਨੂੰ ਵੇਚਣੇ ਪੈ ਰਹੇ ਨੇ ਇਸ ਹਾਲਾਤ ਦੇ ਅੰਦਰ, ਇਸ ਸਮਾਜ ਦੇ ਅੰਦਰ। ਇਸ ਕਰਕੇ ਜਦੋਂ ਤਰਾਸਦੀ ਇਹੋ ਜਿਹੀ ਹੋਵੇ, ਜਦੋਂ ਲੋਕ ਤਰਾਹ ਤਰਾਹ ਕਰਦੇ ਹੋਣ, ਤਾਂ ਲਾਜ਼ਮੀ ਤੌਰ ਤੇ ਸਾਨੂੰ ਲੰਬੀ ਸੋਚ ਰੱਖ ਕੇ ਆਪਣੀਆਂ ਰਾਜਨੀਤਿਕ ਇਹਦਾ ਆਰਥਿਕ ਮੰਗਾਂ ਤੋਂ ਉੱਪਰ ਉੱਠ ਕੇ ਰਾਜਨੀਤਿਕ ਤੌਰ ਤੇ ਵੀ ਸੋਚੀਏ। ਇਹ ਉਦੋਂ ਤੱਕ ਜਦੋਂ ਤੱਕ ਇਸ ਨਿਜ਼ਾਮ ਦੇ ਵਿੱਚੋਂ ਇਹ ਲਟੇਰੂ ਜਮਾਤ ਨੂੰ ਅਸੀਂ ਬਾਹਰ ਨਹੀਂ ਕਰ ਦਿੰਦੇ, ਉਦੋਂ ਤੱਕ ਜਦੋਂ ਤੱਕ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜਣ ਦੀ ਅਸੀਂ ਗੱਲ ਨਹੀਂ ਕਰਦੇ, ਜਦੋਂ ਤੱਕ ਉਹਨਾਂ ਦੇ ਸੁਪਨਿਆਂ ਨੂੰ ਸਿਰਜਣ ਵਾਸਤੇ ਲੋਕਾਂ ਦੀ ਲਾਮਬੰਦੀ ਨਹੀਂ ਕਰਦੇ, ਉਦੋਂ ਤੱਕ ਅਸੀਂ ਇੱਥੇ ਸੜਕਾਂ ਤੇ ਰੁਲਦੇ ਰਹਿਣਾ, ਸਰਕਾਰ ਦਾ ਜ਼ਬਰ ਹੁੰਦਾ ਰਹਿਣਾ ਹੈ। ਇਹਦਾ ਇੱਕੋ ਇੱਕ ਹੱਲ ਹੈ, ਆਪਣੀ ਏਕਤਾ ਨੂੰ ਵਿਸ਼ਾਲ ਤੋਂ ਵਿਸ਼ਾਲ ਕਰੀਏ, ਲੋਕਾਂ ਦੇ ਇਕੱਠ ਨੂੰ ਹੋਰ ਪ੍ਰਚੰਡ ਕਰੀਏ ਤੇ ਸੰਘਰਸ਼ਾਂ ਨੂੰ ਸੱਦੇ ਦੇ ਉੱਤੇ ਕੱਲ ਪੈਨਸ਼ਨ ਤੇ ਅੱਜ ਮੁਲਾਜ਼ਮ ਤੇ ਪਾਵਰਕਾਮ ਦੇ ਸਾਥੀ ਜਿਹੜੇ ਆਏ ਹੈ, ਆਪਾਂ ਹੁਣ ਭਾਸ਼ਣ ਨਹੀਂ ਕਰਨਾ, ਮੈਂ ਸਮਝਦਾ ਵੀ ਸਮਾਂ ਕਾਫੀ ਹੋ ਗਿਆ ਹੈ। ਤੁਸੀਂ ਸਵੇਰ ਦੇ ਚੱਲੇ ਹੋ, ਤੁਹਾਨੂੰ ਇਹੀ ਸੱਦਾ ਵੀ ਸਾਡੀ ਲੜਾਈ ਕੋਈ ਇੱਕ ਦੋ ਦਿਨ ਦੀ ਲੜਾਈ ਨਹੀਂ। ਅੱਜ ਅਸੀਂ ਆਏ ਹਾਂ ਹਜ਼ਾਰਾਂ ਦੀ ਗਿਣਤੀ ਵਿੱਚ, ਪਰ ਆਉਣ ਵਾਲੇ ਸਮੇਂ ਦੇ ਅੰਦਰ ਸਾਨੂੰ ਬੱਝਵੇਂ ਤੇ ਲਹੂ ਬੀਟਵੇਂ ਸੰਘਰਸ਼ਾਂ ਦੀ ਲੋੜ ਹੈ। ਜਿਹੋ ਜਿਹੀਆਂ ਨੀਤੀਆਂ ਦਾ ਇਸ਼ਾਰਾ ਸਾਰੇ ਸਾਥੀਆਂ ਨੇ ਕੀਤਾ ਹੈ, ਭਗਵੰਤ ਮਾਨ ਆ ਜਾਵੇ, ਕੈਪਟਨ ਆ ਜਾਵੇ, ਚੰਨੀ ਆ ਜਾਵੇ, ਬਾਦਲ ਆ ਜਾਵੇ, ਇਹਨਾਂ ਦੀਆਂ ਨੀਤੀਆਂ ਦਾ ਕੋਈ ਅੰਤਰ ਨਹੀਂ। ਜਿਨ੍ਹਾਂ ਨੀਤੀਆਂ ਤੋਂ ਸਤਾਏ ਹੋਏ ਕਿਸਾਨ ਨੇ, ਮਜ਼ਦੂਰ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਨੀਤੀਆਂ ਤੋਂ ਹੀ ਤੁਸੀਂ ਸਤਾਏ ਹੋਏ ਹੋ। ਉਹਨਾਂ ਨੀਤੀਆਂ ਕਰਕੇ ਤੁਹਾਡੇ ਅਦਾਰਿਆਂ ਦਾ ਉਜਾੜਾ ਹੋ ਰਿਹਾ। ਉਹਨਾਂ ਨੀਤੀਆਂ ਕਰਕੇ ਹੀ ਜਿਹੜੀਆਂ ਥੋੜੀਆਂ ਬਹੁਤੀਆਂ ਸੁੱਖ ਸਹੂਲਤਾਂ, ਮਾੜੀ ਮੋਟੀ ਰਾਹਤ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਦੀ ਸੀਗੀ, ਉਹ ਸਾਰੀਆਂ ਖੋਹੀਆਂ ਜਾ ਰਹੀਆਂ। ਅੱਜ ਲੋਕਾਂ ਤੋਂ ਵਿੱਦਿਆ ਖੋਹੀ ਜਾ ਰਹੀ ਹੈ, ਲੋਕਾਂ ਤੋਂ ਇਲਾਜ ਖੋਹਿਆ ਜਾ ਰਿਹਾ ਹੈ, ਕਿਸਾਨੀ ਨੂੰ ਕਿਸਾਨੀ ਦੇ ਖੇਤਰ ਤੋਂ ਬਾਹਰ ਕੱਢਿਆ ਜਾ ਰਿਹਾ ਹੈ, ਮਜ਼ਦੂਰ ਦਿਹਾੜੀ ਦੇ ਲਈ ਚੌਂਕਾਂ 'ਚ ਰੁਲਦਾ ਫਿਰਦਾ ਹੈ, ਧੀਆਂ ਦੀ ਕੋਈ ਇੱਜ਼ਤ ਨਹੀਂ ਹੋ ਰਹੀ ਹੈ। ਮੈਂ ਸਮਝਦਾ ਕੋਈ ਵਰਗ ਐਸਾ ਨਹੀਂ ਥੱਲੇ ਦਾ ਜਿਹੜਾ ਅੱਜ ਦੁਖੀ ਨਾ ਹੋਵੇ ਇਹਨਾਂ ਨੀਤੀਆਂ ਤੋਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਇਕੱਲੇ ਮੁਲਾਜ਼ਮ ਤੇ ਪੈਨਸ਼ਨ ਨਹੀਂ, ਸਮੁੱਚੇ ਕਿਰਤੀ ਲੋਕਾਂ ਨੂੰ ਜਿਹੜੇ ਵੱਖ-ਵੱਖ ਵਰਗਾਂ ਦੇ ਅੰਦਰ ਪਿੜਾਂ ਦੇ ਵਿੱਚ ਨੇ, ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਨੇ, ਉਹਨਾਂ ਨਾਲ ਸਾਨੂੰ ਮੋਢੇ ਨਾਲ ਮੋਢਾ ਜੋੜਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਤਾਂ ਜੋ ਇਹਨਾਂ ਨੀਤੀਆਂ ਦਾ ਮੁਕਾਬਲਾ ਅਸੀਂ ਬੱਝਵੇਂ ਰੂਪ ਦੇ ਵਿੱਚ ਸਾਰੇ ਇਕੱਠੇ ਹੋ ਕੇ ਦੇ ਸਕੀਏ। ਇਹ ਠੀਕ ਹੈ, ਸਾਡੀਆਂ ਕੁਝ ਆਰਥਿਕ ਮੰਗਾਂ ਹੋਣਗੀਆਂ, ਨਾਲ ਸਾਡੇ ਅਦਾਰਿਆਂ ਦੀ ਬਚਾਉਣ ਦੀ ਗੱਲ ਹੈ, ਪਰ ਸਾਡੀ ਨਿਗਾਹ ਉਹਨਾਂ ਧੀਆਂ ਭੈਣਾਂ ਵੱਲ ਵੀ ਹੋਣੀ ਚਾਹੀਦੀ ਹੈ ਜਿਹੜੇ ਆਪਣੇ ਇਲਾਜ ਕਰਾਉਣ ਵਾਸਤੇ, ਆਪਣੇ ਬੱਚੇ ਨੂੰ ਪੜ੍ਹਾਉਣ ਵਾਸਤੇ ਆਪਣੇ ਜਿਸਮ ਤੱਕ ਉਹਨਾਂ ਨੂੰ ਵੇਚਣੇ ਪੈ ਰਹੇ ਨੇ ਇਸ ਹਾਲਾਤ ਦੇ ਅੰਦਰ, ਇਸ ਸਮਾਜ ਦੇ ਅੰਦਰ। ਇਸ ਕਰਕੇ ਜਦੋਂ ਤਰਾਸਦੀ ਇਹੋ ਜਿਹੀ ਹੋਵੇ, ਜਦੋਂ ਲੋਕ ਤਰਾਹ ਤਰਾਹ ਕਰਦੇ ਹੋਣ, ਤਾਂ ਲਾਜ਼ਮੀ ਤੌਰ ਤੇ ਸਾਨੂੰ ਲੰਬੀ ਸੋਚ ਰੱਖ ਕੇ ਆਪਣੀਆਂ ਰਾਜਨੀਤਿਕ ਇਹਦਾ ਆਰਥਿਕ ਮੰਗਾਂ ਤੋਂ ਉੱਪਰ ਉੱਠ ਕੇ ਰਾਜਨੀਤਿਕ ਤੌਰ ਤੇ ਵੀ ਸੋਚੀਏ। ਇਹ ਉਦੋਂ ਤੱਕ ਜਦੋਂ ਤੱਕ ਇਸ ਨਿਜ਼ਾਮ ਦੇ ਵਿੱਚੋਂ ਇਹ ਲਟੇਰੂ ਜਮਾਤ ਨੂੰ ਅਸੀਂ ਬਾਹਰ ਨਹੀਂ ਕਰ ਦਿੰਦੇ, ਉਦੋਂ ਤੱਕ ਜਦੋਂ ਤੱਕ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜਣ ਦੀ ਅਸੀਂ ਗੱਲ ਨਹੀਂ ਕਰਦੇ, ਜਦੋਂ ਤੱਕ ਉਹਨਾਂ ਦੇ ਸੁਪਨਿਆਂ ਨੂੰ ਸਿਰਜਣ ਵਾਸਤੇ ਲੋਕਾਂ ਦੀ ਲਾਮਬੰਦੀ ਨਹੀਂ ਕਰਦੇ, ਉਦੋਂ ਤੱਕ ਅਸੀਂ ਅੱਗੇ ਸੜਕਾਂ ਤੇ ਰੋਂਦੇ ਰਹਿਣਾ, ਸਰਕਾਰ ਦਾ ਜ਼ਬਰ ਹੁੰਦਾ ਰਹਿਣਾ ਹੈ। ਇਹਦਾ ਇੱਕੋ ਇੱਕ ਹੱਲ ਹੈ, ਆਪਣੀ ਏਕਤਾ ਨੂੰ ਵਿਸ਼ਾਲ ਤੋਂ ਵਿਸ਼ਾਲ ਕਰੀਏ, ਲੋਕਾਂ ਦੇ ਇਕੱਠ ਨੂੰ ਹੋਰ ਪ੍ਰਚੰਡ ਕਰੀਏ ਤੇ ਸੰਘਰਸ਼ਾਂ ਨੂੰ।